ਕਦੇ ਸੁਣਿਆ ਜੇ ਕਿ ਕਿਸੇ ਗਿੱਦੜੀ ਦੇ ਕੁੱਖੋਂ ਸ਼ੇਰਨੀ ਜੰਮੀ ਹੋਵੇ? ਇਹ ਹੋ ਨਹੀਂ ਸਕਦਾ। ਇਹੀ ਕਾਰਨ ਸੀ ਕਿ ਗੁਰੂ ਨਾਨਕ ਦੇਵ ਜੀ ਨੇ ਇੱਕ ਰੂਹ ਫੂਕੀ ਸੀ ਉਸ ਸਮੇਂ ਔਰਤ ਜ਼ਾਤ ਦੇ ਅੰਦਰ ਕਿ ਉੱਠੋ ਤੇ ਆਪਣੀ ਨਬਜ਼ ਪਛਾਣੋ ਕਿ ਤੁਸੀਂ ਸਿਰਫ ਤੇ ਸਿਰਫ ਰਸੋਈਆਂ ਦੇ ਵਿੱਚ, ਚੁੱਲ੍ਹਿਆਂ ਵਿੱਚ ਫੂਕਣ ਲਈ ਨਹੀਂ ਹੋ। ਤੁਹਾਡੇ ਸਿਰ ਤੇ ਇੱਕ ਜ਼ਿੰਮੇਵਾਰੀ ਹੈ ਕਿ ਤੁਸੀਂ ਇੱਕ ਅਜਿਹੀ ਪੌਦ ਨੂੰ ਜਨਮ ਦੇਣਾ ਹੈ ਜਿਸ ਨੂੰ ਜਨਮ ਸਮੇਂ ਤੋਂ ਤੁਸੀਂ ਬਹਾਦਰ ਤੇ ਅਣਖੀਲੇ ਬਣਾਉਣਾ ਹੈ। ਜ਼ਰਾ ਸੋਚ ਕੇ ਵੇਖਿਓ ਕਿ ਮਾਂ ਗੁਜਰੀ ਜੇ ਥਿੜਕ ਜਾਂਦੀ ਤੇ ਕਹਿੰਦੀ ਕਿ ਮੈਂ ਆਪਣੇ ਪੁੱਤਰ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਤਰ੍ਹਾਂ ਵਾਰੇ ਜਾਣ ਲਈ ਨਹੀਂ ਤਿਆਰ ਕਰਨਾ, ਮੈਂ ਤੇ ਇੱਕ ਦੱਬੂ ਤੇ ਇੱਕ ਡਰੂ ਤਿਆਰ ਕਰਨਾ ਹੈ, ਜਿਹੜਾ ਮੇਰੀ ਬੁੱਕਲ ਵਿੱਚ ਲੁਕਿਆ ਰਵੇ ਤੇ ਮੇਰੇ ਛਾਤੀ ਨਾਲ ਲੱਗਿਆ ਰਵੇ, ਇਸ ਤੋਂ ਪਰਾਂ ਨਾ ਨਿਕਲੇ। ਤੁਹਾਨੂੰ ਲੱਗਦਾ ਹੈ ਕਿ ਖਾਲਸਾ ਪੰਥ ਕਦੇ ਸਾਜਿਆ ਜਾਣਾ ਸੀ? ਅੱਜ ਦੇ ਦਿਨ ਜਵਾਨ ਪੁੱਤਰ ਦੀ ਮੌਤ ਤੇ ਦੁਹੱਥੜ ਵੱਜਦੇ ਨੇ। ਵੇਖੋ ਘਰਾਂ ਵਿੱਚ ਕਿੰਨੇ ਕਿੰਨੇ ਦਿਨ ਸ਼ੋਕ ਚੱਲਦੇ ਨੇ, ਅਫਸੋਸ ਕਰਨ ਦੁਨੀਆ ਪਹੁੰਚਦੀ ਏ, ਹਾਏ ਓਏ ਕੀ ਇੱਥੇ ਲੋਹੜਾ ਪੈ ਗਿਆ। ਕਦੇ ਕਿਸੇ ਨੇ ਧਿਆਨ ਕੀਤਾ ਜੇ ਕਿ ਸਰਬੰਸ ਵਾਰ ਦੇਣਾ ਤੇ ਸੀ ਤੱਕ ਨਾ ਕਰਨਾ ਕੋਈ ਸੌਖਾ ਨਹੀਂ ਹੁੰਦਾ? ਅੱਜ ਦੇ ਦਿਨ ਕੋਈ ਮੌਤ ਹੁੰਦੀ ਜੇ ਨਾ 40 ਵਰ੍ਹਿਆਂ ਤੇ, ਤੇ ਸਾਰੇ ਅਫਸੋਸ ਕਰਦੇ ਨੇ, ਕੀ ਹੋਇਆ, ਉਮਰ ਹੀ ਕੀ ਸੀ, 40 ਵਰ੍ਹੇ ਤੇ ਤੁਰ ਗਿਆ ਭਰ ਜਵਾਨੀ ਦੇ ਵਿੱਚ। ਤੇ 42 ਵਰ੍ਹੇ ਕੀ ਹੁੰਦੇ ਨੇ ਜਿੱਥੇ ਖਾਲਸਾ ਕੌਮ ਸਿਰਜ ਦਿੱਤੀ ਗਈ ਹੋਵੇ, ਉਹ ਕੀ ਥੋੜ੍ਹੇ ਹੁੰਦੇ ਨੇ? ਇੱਕ ਦਿਨ ਚਾਹੀਦਾ ਹੈ, ਇੱਕ ਪਲ ਚਾਹੀਦਾ ਹੈ ਸਿਰਫ ਰੂਹ ਫੂਕਣ ਦੇ ਲਈ, ਪਰ ਅਸੀਂ ਸਾਰੀ ਦੀ ਸਾਰੀ ਉਮਰ ਭੋਗ ਜਾਂਦੇ ਹਾਂ ਸਿਰਫ ਇਸੇ ਗੱਲ ਨੂੰ ਕਿ ਅਸੀਂ ਆਪਣੇ ਟੱਬਰ ਨੂੰ ਪਾਲ ਲਈਏ, ਆਪਣੇ ਆਪ ਤੱਕ ਸੀਮਤ ਹੋ ਜਾਈਏ, ਸਾਡਾ ਕਾਰੋਬਾਰ ਚੱਲਦਾ ਰਵੇ, ਸਾਡਾ ਘਰ-ਬਾਰ ਠੀਕ ਰਵੇ, ਇਸ ਤੋਂ ਅਗਾਂਹ ਅਸੀਂ ਜਾਣਾ ਹੀ ਨਹੀਂ। ਕਿੱਥੇ ਗਈਆਂ ਉਹ ਜ਼ਿੰਮੇਵਾਰੀਆਂ ਜਿਹੜੀਆਂ ਔਰਤ ਨੂੰ ਸੌਂਪੀਆਂ ਸੀ? ਕਿਉਂ ਸਾਡੇ ਬੱਚੇ ਅੱਜ ਵੀ 6 ਵਰ੍ਹਿਆਂ ਦੇ ਬਾਲ ਹਨੇਰੇ ਤੋਂ ਤ੍ਰਭਕਦੇ ਨੇ? ਇਹੋ ਜਿਹੇ ਬਾਲ ਸਿੱਖ ਕੌਮ ਵਿੱਚ ਬਿਲਕੁਲ ਨਹੀਂ ਸੀ। ਕਿਉਂ ਸਾਡੇ ਬੱਚੇ ਅੱਜ ਵੀ ਕਿਤੇ ਜ਼ੋਰ ਦੀ ਚੀਕ ਆ ਜਾਏ ਤਾਂ ਫਿਰ ਵੀ ਤ੍ਰਭਕ ਕੇ ਅੰਦਰ ਲੁਕਦੇ ਨੇ? ਕਿਉਂ ਰਤਾ ਜਿਹਾ ਚੀਰਾ ਆ ਜਾਵੇ, ਚੀਕਦੇ ਕੁਰਲਾਉਂਦੇ ਬੇਹੋਸ਼ ਹੋ ਜਾਂਦੇ ਨੇ? ਇਹੋ ਜਿਹੀ ਕੌਮ ਨਹੀਂ ਸੀ ਸਾਜੀ ਗਈ। ਇਸ ਕੌਮ ਦੇ ਵਿੱਚ ਸਿਰਫ ਉਹਨਾਂ ਨੂੰ ਆਉਣ ਦਾ ਇਸ ਵੇਲੇ ਹੱਕ ਏ ਜਿਹੜੇ ਸੀਸ ਤਲੀ ਤੇ ਧਰ ਕੇ ਆਉਂਦੇ ਨੇ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਕਿਵੇਂ ਕਹਿ ਦਿੰਨੇ ਆਂ ਅਸੀਂ ਆਪਣੇ ਬੱਚਿਆਂ ਨੂੰ ਕਿ ਠੰਡ ਲੱਗਦੀ ਏ, ਕੰਬਲ ਦੇ ਵਿੱਚ ਤੈਨੂੰ ਲਪੇਟ ਦਿਆਂ? ਕੀ ਮਾਂ ਗੁਜਰੀ ਦਾ ਦਿਲ ਨਹੀਂ ਸੀ ਕਰਦਾ ਕਿ ਮੇਰੇ ਨਿੱਕੇ ਬਾਲ ਜੋ ਬਾਹਰ ਪੋਹ ਦੇ ਵਿੱਚ, ਠੰਡ ਦੇ ਵਿੱਚ, ਉੱਥੇ ਨਿੱਕੇ ਜਿਹੇ ਬਾਲ ਕੰਬਦੇ ਫਿਰਦੇ ਨੇ, ਭੁੱਖੇ ਤਿਹਾਏ, ਤੇ ਫਿਰ ਕੀ ਸਿੱਖਿਆ ਦਿੱਤੀ ਸੀ ਕਿ ਜਾਓ, ਕੁਰਬਾਨ ਹੋ ਜਾਓ ਤੁਸੀਂ, ਕਿਉਂਕਿ ਆਉਣ ਵਾਲੀ ਕੌਮ ਜਿਹੜੀ ਹੈ ਨਾ, ਫਖਰ ਨਾਲ ਸਿਰ ਉੱਚਾ ਸਿਰਫ ਤਾਂ ਚੁੱਕ ਸਕੇਗੀ ਜੇ ਤੁਸੀਂ ਅੱਜ ਇਹ ਕੁਰਬਾਨੀ ਦਿਓਗੇ। ਕਿੰਨੀਆਂ ਮਾਵਾਂ ਤੁਹਾਡੇ ਵਿੱਚੋਂ ਆਪਣੇ ਸੀਨੇ ਤੇ ਹੱਥ ਰੱਖ ਕੇ ਕਹਿ ਸਕਦੀਆਂ ਨੇ ਕਿ ਉਹ ਆਪਣੇ ਬਾਲਾਂ ਨੂੰ ਇਸ ਤਰ੍ਹਾਂ ਅਲਾਉ ਕਰਨਗੀਆਂ, ਜਾਓ ਤੇ ਤੁਸੀਂ ਕੰਧਾਂ ਵਿੱਚ ਚਿਣੇ ਜਾਓ, ਕਿਉਂਕਿ ਆਉਣ ਵਾਲੀਆਂ ਜਿੰਨੀਆਂ ਵੀ ਪੁਸ਼ਤਾਂ ਨੇ, ਉਹਨਾਂ ਨੇ ਤੁਹਾਡੇ ਉੱਤੇ ਫਖਰ ਕਰਨਾ?
ਇਸ ਤਰ੍ਹਾਂ ਦੀ ਅਸੀਂ ਸੋਚ ਕਿਤੇ ਤਿਆਗ ਦਿੱਤੀ ਹੈ। ਅਸੀਂ ਤਾੜ ਦਿੱਤੀਆਂ ਨੇ ਔਰਤਾਂ ਸਿਰਫ ਚੁੱਲ੍ਹਿਆਂ ਦੇ ਅੰਦਰ, ਜਾਓ ਲੰਗਰ ਬਣਾਓ ਤੇ ਖਤਮ ਹੋ ਜਾਓ। ਕਿੱਥੇ ਸੀ ਗੁਰੂ ਕਾ ਬਾਗ? ਜਦੋਂ ਮੋਰਚਾ ਲੱਗਿਆ ਸੀ, ਛਾਤੀ ਤੇ ਗੋਲੀਆਂ ਵੀ ਖਾਧੀਆਂ ਸਨ। ਮਾਈ ਭਾਗੋ ਨਾਲ ਲੜੀ ਸੀ ਮੋਢੇ ਨਾਲ ਮੋਢਾ ਜੋੜ ਕੇ ਗੁਰੂ ਗੋਬਿੰਦ ਸਿੰਘ ਜੀ ਨਾਲ, ਇਹ ਦਰਸਾਉਣ ਲਈ ਕਿ ਆਉਣ ਵਾਲੀਆਂ ਜਿੰਨੀਆਂ ਵੀ ਪੀੜ੍ਹੀਆਂ ਹੋਣਗੀਆਂ, ਪੀੜ੍ਹੀ ਦਰ ਪੀੜ੍ਹੀ ਔਰਤ ਦੇ ਸਿਰ ਤੇ ਜ਼ਿੰਮੇਵਾਰੀ ਹੈ ਕਿ ਉਹਨੇ ਸਿਰਫ ਤੇ ਸਿਰਫ ਸ਼ੇਰਨੀ ਬਣਨਾ ਹੈ। ਜੰਗਲ ਵਿੱਚ ਜਾਓ ਤੇ ਵੇਖੋ, ਸ਼ੇਰਨੀਆਂ ਇਸ ਤਰ੍ਹਾਂ ਨਹੀਂ ਆਪਣੇ ਬੱਚਿਆਂ ਨੂੰ ਪਾਲਦੀਆਂ ਕਿ ਉਹਨਾਂ ਨੂੰ ਅੰਦਰ ਬੁੱਕਲ ਵਿੱਚ ਲੁਕੋ ਦੇਣਾ ਹੈ। ਉਹਨਾਂ ਨੂੰ ਏਸੀਆਂ ਦੀ ਲੋੜ ਨਹੀਂ ਪੈਂਦੀ ਕਿ ਗਰਮੀ ਹੈ ਤੇ ਏਸੀ ਜਾਂ ਕੂਲਰਾਂ ਦੇ ਥੱਲੇ ਰੱਖਣਾ ਹੈ, ਕਿਉਂਕਿ ਮੇਰਾ ਬੱਚਾ ਕੁਮਲਾ ਜਾਣਾ ਹੈ। ਇਹ ਕਰੜਾ ਜੋ ਕਰਨਾ ਸੀ, ਅਸੀਂ ਆਪਣੇ ਬੱਚਿਆਂ ਨੂੰ ਖਤਮ ਕਰ ਦਿੱਤਾ ਹੈ। ਜੇ ਤੁਹਾਨੂੰ ਲੱਗਦਾ ਹੈ ਵੀ ਇਹਦੇ ਨਾਲ ਕੁਝ ਮਾੜਾ ਨਹੀਂ ਹੋਣਾ, ਸ਼ਾਇਦ ਤੁਹਾਡੇ ਚੋਂ ਕਿਸੇ ਨੇ ਨੈਸ਼ਨਲ ਜਿਓਗ੍ਰਾਫਿਕ ਚੈਨਲ ਵੇਖੀ ਹੋਏ। ਉਹਦੇ ਵਿੱਚ ਖਾਸ ਤੌਰ ਤੇ ਇੱਕ ਅਜਿਹਾ ਸ਼ੇਰ ਵਿਖਾਇਆ ਗਿਆ ਸੀ ਜਿਹਨੂੰ ਜਨਮ ਸਮੇਂ ਤੋਂ ਹੀ ਪਾਲਿਆ ਗਿਆ ਸੀ। ਛੋਟੇ ਬੱਚੇ ਤੋਂ ਉਹਨੂੰ ਬਣਿਆ ਬਣਾਇਆ ਮੀਟ ਦਿੱਤਾ ਗਿਆ, ਕੁਝ ਵੀ ਕਰਨ ਦੀ ਲੋੜ ਨਹੀਂ ਸੀ। ਜਦੋਂ ਜਵਾਨ ਹੋਇਆ ਤੇ ਉਹਨੂੰ ਛੱਡਿਆ ਗਿਆ ਜੰਗਲ ਦੇ ਵਿੱਚ। ਇਹ ਵੇਖਣ ਵਿੱਚ ਆਇਆ ਕਿ ਉਹਨੂੰ ਸ਼ਿਕਾਰ ਕਰਨਾ ਭੁੱਲ ਗਿਆ ਸੀ, ਉਹਨੂੰ ਕੁਝ ਵੀ ਕਰਨਾ ਨਹੀਂ ਆਇਆ ਤੇ ਅਖੀਰ ਗਿੱਦੜ ਪਾਰ ਕੇ ਉਹਨੂੰ ਖਾ ਗਏ। ਇਹੋ ਹਾਲ ਸਾਡੀ ਕੌਮ ਦੇ ਬੱਚਿਆਂ ਦਾ ਜੇ। ਅਸੀਂ ਉਹਨਾਂ ਨੂੰ ਪਾਲਤੂ ਸ਼ੇਰ ਬਣਾ ਛੱਡਿਆ, ਗੱਤਕੇ ਵਰਗੀ ਚੀਜ਼ ਸਿਖਾਈ ਨਹੀਂ। ਅੱਜ ਭੇਜ ਦਿਓ ਡਿਸਕੋ ਤੇ, ਥਿਰਕਦੇ ਵੇਖ ਸਕਦੇ ਹੋ। ਲਾਹਨਤ ਏ ਇਹੋ ਜਿਹੀਆਂ ਮਾਵਾਂ ਤੇ ਜਿਨ੍ਹਾਂ ਨੇ ਆਪਣੇ ਪਿਛੋਕੜ ਨੂੰ ਬਿਲਕੁਲ ਖਤਮ ਕਰ ਦਿੱਤਾ ਏ ਤੇ ਆਉਣ ਵਾਲੀਆਂ ਨਸਲਾਂ ਨੂੰ ਸਿਰਫ ਇੱਕ ਵੀਡੀਓ, ਮੋਬਾਈਲਾਂ ਜਾਂ ਇਹੋ ਜਿਹੇ ਲੱਚਰ ਗੀਤ ਸੰਗੀਤ ਤੇ ਥਿਰਕਣ ਲਈ ਛੱਡ ਦਿੱਤਾ ਏ। ਯਕੀਨਨ ਇਹੋ ਜਿਹੀਆਂ ਮਾਵਾਂ ਨੂੰ ਇਹੋ ਸਜ਼ਾ ਮਿਲਣੀ ਚਾਹੀਦੀ ਏ, ਜੋ ਖਬਰ ਮੈਂ ਤੁਹਾਡੇ ਸਾਹਮਣੇ ਪੜ੍ਹ ਕੇ ਸੁਣਾਉਣਾ ਚਾਹਨੀ ਹਾਂ ਕਿ ਕਿਹੜੀ ਤਰੱਕੀ ਦੀਆਂ ਸਿਖਰਾਂ ਤੇ ਸਾਡੀ ਕੌਮ ਇਸ ਵੇਲੇ ਪਹੁੰਚ ਚੁੱਕੀ ਹੈ। 6 ਜਨਵਰੀ 2017 ਦੀ ਗੱਲ ਜੇ, ਜਿੱਥੇ 82 ਸਾਲਾਂ ਦੀ ਮਾਂ ਦੀ ਲਾਸ਼ ਲੱਭੀ ਸੀ ਉਹਦੇ ਬਿਸਤਰੇ ਵਿੱਚ। ਤਿੰਨ ਮੰਜ਼ਲਾ ਘਰ ਸੀ, ਹੇਠਲੀ ਮੰਜ਼ਲ ਤੇ ਇਕੱਲੀ ਮਾਂ ਰਹਿੰਦੀ ਸੀ, ਉੱਪਰਲੀਆਂ ਦੋ ਮੰਜ਼ਲਾਂ ਤੇ ਦੋ ਪੁੱਤਰ ਉਹਦੇ ਵੱਖੋ ਵੱਖ ਰਹਿ ਰਹੇ ਸਨ। ਸਵੇਰੇ ਜਦੋਂ ਉਹਦੀ ਲਾਸ਼ ਲੱਭੀ ਤੇ ਪੋਸਟਮਾਰਟਮ ਲਈ ਜਦੋਂ ਉਹਦਾ ਸਰੀਰ ਲਿਜਾਇਆ ਗਿਆ, ਤਾਂ ਉਹਦੇ ਵਿੱਚ ਸਪਸ਼ਟ ਹੋਇਆ ਕਿ ਦੋ ਜਣਿਆਂ ਨੇ ਉਹਦਾ ਬਲਾਤਕਾਰ ਕੀਤਾ ਸੀ। ਟੱਟੀ ਵਾਲੇ ਰਾਹ ਹਾਰਪਿਕ ਦੀ ਪੂਰੀ ਬੋਤਲ ਘੁਸੇੜ ਛੱਡੀ ਸੀ, ਜਿਸ ਨੇ ਉਹਦੇ ਫੇਫੜਿਆਂ ਤੱਕ ਸਾਰਾ ਪਾੜ ਕੇ ਲਹੂ ਦੇ ਨਾਲ ਪੂਰੇ ਫੇਫੜੇ ਭਰ ਚੁੱਕੇ ਸਨ। ਤੇ ਉਸੇ ਕਰਦਿਆਂ ਜਿਹੜਾ ਡਾਕਟਰ ਜਿਸ ਨੇ ਕੀਤਾ ਸੀ ਪੋਸਟਮਾਰਟਮ, ਰੋ ਪਿਆ, ਉਹਦੀ ਰੂਹ ਕੰਬੀ ਸੀ ਕਿ ਇੰਨੇ ਨਿਰਦਈ ਇਸ ਕੌਮ ਵਿੱਚ ਕਿਵੇਂ ਆ ਸਕਦੇ ਨੇ, ਜਿਹੜੇ ਕਿ 82 ਵਰ੍ਹਿਆਂ ਦੀ ਮਾਂ ਦਾ ਚੀਰ ਹਰਨ ਕਰਦੇ ਹੋਣ। ਲਾਹਨਤ ਏ ਇਹੋ ਜਿਹੇ ਟੱਬਰ ਤੇ।
ਜੇ ਤੁਹਾਨੂੰ ਲੱਗਦਾ ਏ ਕਿ ਸਿਰਫ ਮਾਵਾਂ ਨਾਲ ਅਜਿਹਾ ਹੁੰਦਾ ਏ, ਤਾਂ ਮੈਂ ਤੁਹਾਨੂੰ ਇਹ ਵੀ ਦੱਸ ਦਿੰਨੀ ਆਂ ਕਿ ਪਟਿਆਲੇ ਦੀ ਜੇਲ੍ਹ ਦੇ ਵਿੱਚ ਅਗਵਾ ਦੇ ਕੇਸ ਵਿੱਚ ਉਮਰ ਕੈਦ ਕੱਟ ਰਿਹਾ ਕੈਦੀ ਕੁਲਦੀਪ ਸਿੰਘ ਜਦੋਂ 1.5 ਮਹੀਨੇ ਦੀ ਛੁੱਟੀ ਤੇ ਘਰ ਵਾਪਸ ਪਰਤਿਆ, ਤਾਂ ਉਹਨੇ ਆਪਣੇ ਪਿੰਡ ਨਿਆਲ ਪਾਤੜਾਂ ਦੇ ਵਿੱਚ ਆਪਣੇ ਛੋਟੇ ਭਰਾ ਹਰਦੀਪ ਨੂੰ ਘਰੋਂ ਕੁੱਟ ਕੇ ਬਾਹਰ ਕੱਢ ਦਿੱਤਾ। ਰਾਤ ਨੂੰ ਜਦੋਂ ਸ਼ਰਾਬ ਪੀ ਕੇ ਵਾਪਸ ਆਇਆ ਤੇ ਆਪਣੀ ਹੀ ਸਕੀ ਮਾਂ ਨੂੰ ਕਮਰੇ ਅੰਦਰ ਧੱਕ ਕੇ ਬੰਦ ਕਰ ਦਿੱਤਾ ਤੇ ਉਹਦਾ ਰਾਤ ਭਰ ਜ਼ਬਰ ਜਨਾਹ ਕਰਦਾ ਰਿਹਾ। ਸਵੇਰੇ ਉੱਠ ਕੇ ਉਸ ਮਾਂ ਨੇ ਇਹ ਰਿਪੋਰਟ ਦਰਜ ਕਰਾਈ। ਲਾਹਨਤ, ਦੁਰ ਫਿੱਟੇ ਮੂੰਹ ਕਹਿ ਸਕਦੀ ਆਂ ਇਹੋ ਜਿਹੀਆਂ ਮਾਵਾਂ ਤੇ ਜਿਹੜੀਆਂ ਇਹੋ ਜਿਹੇ ਹੈਵਾਨ ਪੈਦਾ ਕਰ ਰਹੀਆਂ ਨੇ, ਕਿਉਂਕਿ ਉਹ ਆਪਣੀ ਅਕਲ ਉਹਨੂੰ ਨਹੀਂ ਦੇ ਰਹੀਆਂ ਕਿ ਕਾਕਾ, ਇਹੋ ਜਿਹੀ ਸੋਚ ਜੇ ਤੇਰੇ ਵਿੱਚ ਹੈ ਤਾਂ ਊਣਤਾਈ ਮੇਰੇ ਵਿੱਚ ਹੈ, ਕਿਉਂਕਿ ਮੈਂ ਤੈਨੂੰ ਸ਼ੇਰ ਨਹੀਂ ਬਣਾ ਸਕੀ। ਇੱਕ ਇਸ ਤਰ੍ਹਾਂ ਦਾ ਗਿੱਦੜ ਬਣਾਇਆ ਜਿਹੜਾ ਹਰ ਇੱਕ ਜਣੇ ਦੇ ਵਿੱਚ ਸਿਰਫ ਜਿਸਮ ਝਾਕਦਾ ਏ, ਉਹਨੂੰ ਕਦੇ ਵੀ ਪਾੜ ਕੇ ਖਾਣ ਲਈ ਤਿਆਰ ਏ। ਕਿਉਂ ਅਜਿਹੀਆਂ ਮਾਵਾਂ ਜੰਮਦੇ ਪੁੱਤਰਾਂ ਦੀਆਂ ਗਰਦਨਾਂ ਨਹੀਂ ਮਰੋੜ ਦਿੰਦੀਆਂ ਕਿ ਇਸ ਕੌਮ ਵਿੱਚ ਜੇ ਜਨਮ ਲੈਣਾ ਏ ਤਾਂ ਗਰਦਨ ਵਾਰ ਕੇ ਆਉਣੀ ਏ, ਕਿ ਜਿਸ ਕਿਸੇ ਦੀ ਧੀ ਚੁੱਕੀ ਹੋਏ ਉਹਨੂੰ ਵਾਪਸ ਲਿਆਉਣਾ ਏ? ਬਠਿੰਡੇ ਵਿੱਚ 17 ਜੁਲਾਈ 2016 ਨੂੰ ਕੁਲਵੰਤ ਸਿੰਘ ਨੇ, ਜਿਹਦੇ ਕੋਲ ਕਿ ਬੱਚੀ ਟਿਊਸ਼ਨ ਪੜ੍ਹਨ ਆਉਂਦੀ ਸੀ, 7 ਵਰ੍ਹਿਆਂ ਦੀ ਬੱਚੀ, ਉਸ ਨਾਲ ਨਾ ਸਿਰਫ ਅਸ਼ਲੀਲ ਹਰਕਤਾਂ ਕੀਤੀਆਂ, ਬਲਕਿ ਜ਼ਬਰ ਜਨਾਹ ਦਾ ਕੋਸ਼ਿਸ਼ ਕਰਦਿਆਂ ਫੜਿਆ ਗਿਆ। ਤੇ ਮੈਨੂੰ ਦੱਸ ਦਿਓ ਕਿ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਿੱਥੇ ਪਰਸੋਂ ਦੀ ਖਬਰ ਸੀ, ਸਿਰਫ ਇੱਕ ਦਿਨ ਪਹਿਲਾਂ ਦੀ, 11 ਮਹੀਨੇ ਦੀ ਬਾਲੜੀ ਨੂੰ ਉਸ ਦੇ ਆਪਣੇ ਸਕੇ ਪਿਓ ਨੇ ਰਾਤ ਭਰ ਬਲਾਤਕਾਰ ਕੀਤਾ। ਇਹ ਸਾਡੀ ਕੌਮ ਕਿੱਥੇ ਆ ਕੇ ਪਹੁੰਚੀ ਏ, ਜਿੱਥੇ ਸਰਬੰਸ ਵਾਰਨ ਦਾ ਜ਼ਿਕਰ ਕੀਤਾ ਜਾਂਦਾ ਏ, ਜਿੱਥੇ ਅਣਖੀ ਯੋਧੇ ਪੈਦਾ ਹੁੰਦੇ ਸੀ, ਅਸੀਂ ਕੀ ਪੈਦਾ ਕਰ ਰਹੇ ਹਾਂ? ਇਹਦੇ ਵੱਲ ਧਿਆਨ ਦੇਣਾ। ਤੇ ਕਸੂਰ ਕਿ ਮਾਵਾਂ ਆਪਣੀ ਜ਼ਿੰਮੇਵਾਰੀ ਸਿਰਫ ਇੱਥੇ ਤੱਕ ਸੀਮਤ ਕਰ ਗਈਆਂ ਨੇ ਕਿ ਮੈਂ ਤਿੰਨ ਵੇਲੇ ਦੀ ਰੋਟੀ ਖਵਾਉਣੀ ਏ ਤੇ ਇਸ ਤੋਂ ਵੱਧ ਮੈਂ ਕੁਝ ਵੀ ਨਹੀਂ ਕਰਨਾ। ਜੇ ਨਹੀਂ ਕਰਨਾ ਤਾਂ ਤਿਆਰ ਰਹੋ, ਇਹ ਪੁੱਤਰਾਂ ਨੇ ਤੁਹਾਡੀ ਪੱਤ ਲਾਹੁਣੀ ਏ। ਤੇ ਉਸ ਵੇਲੇ ਚੀਕਣ ਦੀ ਲੋੜ ਨਹੀਂ, ਕਿਉਂਕਿ ਇਹੋ ਜਿਹਾ ਪੁੱਤਰ ਬਣਾਉਣ ਤੇ ਘੜਨ ਵਿੱਚ ਤੁਹਾਡਾ 100% ਰੋਲ ਏ। ਜੇ ਮਾਂ ਗੁਜਰੀ ਚਾਹੁੰਦੀ ਨਾ, ਤੇ ਉਹ ਬਾਲਾਂ ਨੂੰ ਕਦੇ ਕੁਰਬਾਨ ਹੋਣ ਲਈ ਨਾ ਭੇਜਦੀ, ਕਦੇ ਵੀ, ਕਿਉਂਕਿ ਸੋਚ ਕੇ ਵੇਖਿਓ, ਅਨੰਦਪੁਰ ਸਾਹਿਬ ਵਿੱਚ ਜੇ ਉਹਨਾਂ ਦੇ ਵਿਆਹ ਹੁੰਦੇ, ਕਿਸ ਤਰ੍ਹਾਂ ਦੇ ਭੰਗੜੇ ਪੈਣੇ ਸੀ, ਕਿਸ ਤਰ੍ਹਾਂ ਸਾਰਾ ਅਨੰਦਪੁਰ ਸਾਹਿਬ ਰੰਗਿਆ ਜਾਣਾ ਸੀ ਖੁਸ਼ੀ ਦੇ ਨਾਲ, ਚੁਫੇਰੇ ਪਟਾਕੇ ਫੁੱਲਝੜੀਆਂ ਹੋਣੀਆਂ ਸੀ। ਇਸ ਕੌਮ ਲਈ ਇਸ ਤੋਂ ਵੱਡੀ ਗੱਲ ਹੋ ਹੀ ਕੀ ਸਕਦੀ ਸੀ? ਪਰ ਉਸਨੇ ਵੀ ਇਹੀ ਸੋਚਿਆ ਕਿ ਜੇ ਮੇਰੇ ਪੁੱਤਰ ਅੱਜ ਨਾ ਕੁਰਬਾਨ ਹੋਇਆ, ਨਾ ਮੇਰਾ ਸਰਬੰਸ ਇੱਥੇ ਵਾਰਿਆ ਗਿਆ, ਤਾਂ ਇਹ ਕੌਮ ਦੇ ਵਿੱਚ ਅੱਗੋਂ ਅਣਖੀ ਯੋਧੇ ਪੈਦਾ ਨਹੀਂ ਹੋਣੇ।
ਉਸ ਅਣਖੀ ਯੋਧਿਆਂ ਨੂੰ ਪੈਦਾ ਕਰਨ ਲਈ ਉਸ ਸਮੇਂ ਵਾਪਰਿਆ ਕੀ ਸੀ? 80,000 ਦਾ ਇਕੱਠ ਸੀ, 80,000 ਦਾ। ਮੈਂ ਚਾਹਾਂਗੀ ਤੁਹਾਡੇ ਸਾਰੇ ਇਸ ਇਕੱਠ ਵਿੱਚੋਂ ਕੋਈ ਜਣਾ ਸਿਰਫ ਉਹਨਾਂ ਪੰਜ ਜਣਿਆਂ ਤੋਂ ਇਲਾਵਾ ਕਿਸੇ ਹੋਰ ਦਾ ਨਾਂ ਲੈ ਦੇਣ ਕਿ ਉਸ 80,000 ਦੇ ਇਕੱਠ ਵਿੱਚ ਹੋਰ ਬੈਠੇ ਕੌਣ ਸੀ। ਲਤਾੜੇ ਹੋਏ ਜੁੱਤੀ ਚੱਟ ਸੀ, ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ। ਰੀੜ੍ਹ ਦੀ ਹੱਡੀ ਤੋਂ ਬਗੈਰ, ਅਣਖ ਤੋਂ ਬਗੈਰ ਮੁਰਦਾ ਲਾਸ਼ਾਂ ਸੀ, ਜਿਨ੍ਹਾਂ ਨੂੰ ਕੋਈ ਯਾਦ ਨਹੀਂ ਰੱਖਦਾ, ਸਿਵਾਏ ਉਹਨਾਂ ਪੰਜਾਂ ਪਿਆਰਿਆਂ ਦੇ, ਕਿਉਂਕਿ ਇਹੋ ਜਿਹਾ ਖਾਲਸਾ ਸਾਜਿਆ ਗਿਆ ਸੀ ਜਿੱਥੇ ਤਖਤਾਂ ਤਾਜਾਂ ਨੇ ਉਹਦੇ ਅੱਗੇ ਸਲਾਮ ਕੀਤਾ, ਝੁਕ ਕੇ ਉਹਨਾਂ ਨੂੰ ਨਮਸਕਾਰ ਕੀਤਾ। ਇਹੋ ਕਾਰਨ ਹੈ ਕਿ ਗੁਰੂ ਸਾਹਿਬ ਨੇ ਕਿਹਾ ਸੀ, "ਖਾਲਸਾ ਮੇਰੋ ਰੂਪ ਹੈ ਖਾਸ।" ਤੇ ਇਹੋ ਜਿਹਾ ਖਾਸ ਰੂਪ ਦੇਣ ਦਾ ਮਤਲਬ ਸੀ ਕਿ ਇਹ ਯੋਧਾ ਦੁਨੀਆ ਵਿੱਚ ਜਿੱਥੇ ਕਿਤੇ ਖੜ੍ਹਾ ਹੋਏਗਾ, ਹਮੇਸ਼ਾ ਹਰ ਕੌਮ ਉਹਦੇ ਅੱਗੇ ਝੁਕ ਕੇ ਸਲਾਮ ਕਰੇਗੀ। ਨਤੀਜਾ ਵੇਖ ਲਓ, ਦੁਨੀਆ ਦੇ ਕਿਸੇ ਕੋਨੇ ਤੇ ਕਿਤੇ ਹੜ੍ਹ ਆਇਆ ਹੋਵੇ, ਕਿਤੇ ਕੋਈ ਮੁਸੀਬਤ ਹੋਈ ਹੋਵੇ, ਲੰਗਰ ਚੱਲਦੇ ਨੇ। ਸਿਰਫ ਤੇ ਸਿਰਫ ਇਸ ਕੌਮ ਦੇ ਲੋਕ ਨੇ ਜਿਹੜੇ ਅਗਾਂਹ ਆ ਜਾਂਦੇ ਨੇ ਨਿੱਜ ਨੂੰ ਤਿਆਗ ਕੇ। ਸਾਡੇ ਮੁਸੀਬਤ ਇਹ ਹੈ ਕਿ ਅਸੀਂ ਨਿੱਜ ਨੂੰ ਪਹਿਲਾਂ ਕਰ ਦਿੱਤਾ ਹੈ। ਇਹੋ ਕਾਰਨ ਹੈ ਕਿ ਅੱਜ ਸਾਡੀ ਕੌਮ ਨਿਵਾਣ ਵੱਲ ਜਾਣ ਲੱਗ ਪਈ। ਕਦੇ ਵੇਖਿਓ ਤੁਸੀਂ ਅਰਦਾਸ ਕਰਨ ਲੱਗਿਆਂ ਕਿਤੇ ਜ਼ਿਕਰ ਹੈ ਪੂਰੀ ਅਰਦਾਸ ਵਿੱਚ ਕਿ ਮੇਰਾ ਕਾਰੋਬਾਰ ਚੱਲਦਾ ਰਵੇ, ਮੇਰੇ ਪੁੱਤਰ ਸਲਾਮਤ ਰਹਿਣ, ਮੇਰਾ ਘਰ-ਬਾਰ ਵਧੇ, ਮੇਰਾ ਹੋਰ ਅਗਾਂਹ ਕੁਨਬਾ ਚੱਲਦਾ ਰਵੇ ਤੇ ਮੇਰਾ ਬੈਂਕ ਬੈਲੈਂਸ ਵਧਾਉਂਦੇ ਰਹਿਓ? ਅੱਜ ਦੇ ਦਿਨ ਵੀ ਜੇ ਖੜ੍ਹੇ ਹੋਵੋਗੇ ਨਾ, ਤੇ ਲੋਕ ਹੁਣ ਵੀ ਅਰਦਾਸਾਂ ਕਰਦੇ ਜਾਂਦੇ ਨੇ, ਮੇਰੇ ਘਰ ਪੁੱਤਰ ਦੀ ਦਾਤ ਦੇ ਦੇਣਾ। ਇਹੋ ਕਾਰਨ ਹੈ ਸਾਡੀ ਪਤਨ ਦਾ ਕਿ ਅਸੀਂ ਨਿੱਜ ਦੇ ਉੱਤੇ ਆ ਕੇ ਸੀਮਤ ਹੋ ਗਏ ਹਾਂ, ਮੈਂ, ਮੇਰਾ ਤੇ ਸਿਰਫ ਮੇਰਾ, ਜਦ ਕਿ ਇਹ ਕੌਮ ਬਣੀ ਸੀ ਤੇਰਾ ਤੇ ਸਿਰਫ ਤੇਰਾ ਦੇ ਉੱਤੇ। ਅਸੀਂ ਗੱਲ ਕਰਦੇ ਹਾਂ ਸਿਰਫ ਖਾਲਸੇ ਦੀ ਚੜ੍ਹਦੀ ਕਲਾ ਹੋਵੇ, ਜਿੱਥੇ ਕਿਤੇ ਖਾਲਸਾ ਰਵੇ ਉਹਨੂੰ ਰਸਦ ਪਹੁੰਚਦੀ ਰਵੇ, ਇਸ ਤਲਵਾਰ ਦੇ ਉੱਤੇ, ਇਸ ਸ਼ਮਸ਼ੀਰ ਦੇ ਉੱਤੇ ਹਮੇਸ਼ਾ ਵਾਹ ਵਾਹ ਦੀ ਨਿਸ਼ਾਨ ਲੱਗਿਆ ਹੋਵੇ। ਇਹੋ ਜਿਹੀ ਅਰਦਾਸ ਦੁਨੀਆ ਦੇ ਕਿਸੇ ਧਰਮ ਵਿੱਚ ਨਹੀਂ ਕੀਤੀ ਜਾਂਦੀ, ਜਿੱਥੇ ਅਸੀਂ ਸਿਰਫ ਤੇ ਸਿਰਫ ਖਾਲਸ ਇਨਸਾਨਾਂ ਦੀ ਜੈ ਦੀ ਗੱਲ ਕਰਦੇ ਹੋਈਏ। ਪਰ ਅਸੀਂ ਸਭ ਭੁਲਾ ਦਿੰਨੇ ਹਾਂ। ਅਸੀਂ ਆਉਂਦੇ ਹਾਂ, ਜ਼ਰੂਰ ਆਉਂਦੇ ਹਾਂ ਗੁਰਦੁਆਰਿਆਂ ਵਿੱਚ, ਆਂਦੇ ਹਾਂ ਸਿਰਫ ਲੰਗਰ ਛਕਣ ਲਈ। ਇੱਕ ਨੋਟ ਟੇਕ ਕੇ ਅਸੀਂ ਗੁਰੂ ਦੇ ਅੱਗੇ ਲਿਸਟ ਧਰ ਦਿੰਨੇ ਹਾਂ, ਮੰਗਤੇ ਬਣ ਗਏ ਹਾਂ, ਮੰਗਤੇ। ਜਿੱਥੇ ਅਣਖੀਲੇ ਬਣਾਇਆ ਸੀ ਸਾਨੂੰ ਯੋਧਿਆਂ ਨੂੰ ਕਿ ਇਹ ਹੱਥ ਹਮੇਸ਼ਾ ਉੱਪਰ ਹੋਣਾ ਦੇਣ ਵਾਸਤੇ, ਅਸੀਂ ਮੰਗਤੇ ਬਣ ਗਏ ਹਾਂ, ਦੇ ਦੇ, ਦੇ ਦੇ ਤੇ ਦੇ ਦੇ ਤੇ ਖਤਮ ਹੋ ਗਏ ਹਾਂ। ਕਦੇ ਕਿਸੇ ਨੇ ਦਿਲ ਤੇ ਹੱਥ ਰੱਖ ਕੇ ਧਰਿਓ ਤੇ ਕਹਿਓ ਕਿਤੇ ਆ ਕੇ ਗੁਰਦੁਆਰਾ ਸਾਹਿਬ ਵਿੱਚ ਇਹ ਵੀ ਕਦੇ ਮੰਗਿਆ ਹੋਏ ਕਿ ਭਾਈ ਤੇਰਾ ਖਾਲਸਾ ਸਲਾਮਤ ਰਹੇ, ਜਿਹਦੇ ਲਈ ਇਹ ਸਾਰੀਆਂ ਕੁਰਬਾਨੀਆਂ ਕੀਤੀਆਂ ਨੇ? ਨਹੀਂ, ਅਸੀਂ ਨਿੱਜ ਤੱਕ ਸੀਮਤ ਹਾਂ, ਮੇਰੀ ਸਿਹਤ ਦਾ ਖਿਆਲ ਰੱਖੀਂ। ਕੀ ਕਰਨਾ ਜੇ ਇਹੋ ਜਿਹੀ ਸਿਹਤ ਨੂੰ, ਇਸ ਉਮਰ ਨੂੰ ਕੀ ਕਰਨਾ ਹੈ ਜੇ ਧਰਮ ਦੇ ਲੇਖੇ ਨਾ ਲਾ ਸਕੀਏ? ਇਹ ਜ਼ਿੰਦਗੀ ਫਜ਼ੂਲ ਏ। ਉਹੀ ਕੀੜੇ ਮਕੌੜਿਆਂ ਵਾਂਗ ਜ਼ਿੰਦਗੀ ਏ। ਜਿਹੜੇ 80,000 ਦੇ ਇਕੱਠ ਵਿੱਚ ਮਰ ਖੱਪ ਗਏ, ਕੋਈ ਨਹੀਂ ਜਾਣਦਾ, ਕੋਈ ਨਹੀਂ ਵਿਸਾਰਦਾ। ਇਤਿਹਾਸ ਸਿਰਫ ਉਹਨਾਂ ਨੂੰ ਯਾਦ ਕਰਦਾ ਏ ਜੋ ਕਿਸੇ ਹੋਰ ਲਈ ਜਿਉਂਦੇ ਨੇ, ਆਪਣੇ ਲਈ ਜਿਉਣ ਵਾਲਿਆਂ ਨੂੰ ਇਹ ਜ਼ਿੰਦਗੀ ਰਾਹ ਨਹੀਂ ਦਿੰਦੀ। ਘੱਟੋ ਘੱਟ ਕਿਸੇ ਇੱਕ ਇਹੋ ਜਿਹੇ ਸਮਾਗਮ ਉੱਤੇ ਤਾਂ ਇਹ ਸਹੁੰ ਖਾ ਕੇ ਜਾਓ ਕਿ ਅਸੀਂ ਨਿੱਜ ਦੇ ਵਾਸਤੇ ਮੰਗਣਾ ਛੱਡ ਦਿੱਤਾ। ਅਸੀਂ ਮੰਗਤੇ ਨਹੀਂ ਬਣਨਾ, ਅਸੀਂ ਅਣਖੀਲੇ ਯੋਧੇ ਬਣਨਾ। ਤਾਂ ਹੀ ਸਾਡੇ ਕੁੱਖੋਂ ਜੰਮਣਗੇ ਉਹੀ ਯੋਧੇ ਜਿਹੜੇ ਅੱਗੋਂ ਸ਼ੇਰ ਕਹਾਏ ਜਾ ਸਕਣਗੇ। ਜਿਹੜਾ ਸਾਨੂੰ ਸਿਖਾਇਆ ਗਿਆ ਸੀ, ਉਹ ਰਾਹ ਇਹੋ ਸੀ ਕਿ ਇਸ ਮਾਰਗ ਵਿੱਚ ਜਿਸ ਨੇ ਵੀ ਆਉਣਾ ਹੈ, ਹਮੇਸ਼ਾ ਹੀ ਲੜਨ ਮਰਨ ਲਈ ਤਿਆਰ ਆਉਣਾ ਹੈ ਤੇ ਜਿੱਥੇ ਵੀ ਕਿਤੇ ਕਿਸੇ ਉੱਤੇ ਜ਼ੁਲਮ ਹੁੰਦਾ ਹੋਏ, ਖਾਲਸਾ ਉੱਥੇ ਹਰ ਹਾਲ ਪਹੁੰਚਣਾ ਚਾਹੀਦਾ ਹੈ। ਉਹਦੇ ਲਈ ਕੋਈ ਹੱਦ ਬੰਨੇ ਨਹੀਂ ਰੱਖੇ ਗਏ। ਦੁਨੀਆ ਦੇ ਵਿੱਚ ਕਿਸੇ ਕੋਨੇ ਉੱਤੇ ਜ਼ੁਲਮ ਹੋਏਗਾ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਜਿਆ ਨਿਵਾਜਿਆ ਖਾਲਸਾ ਉੱਥੇ ਹਾਜ਼ਰ ਹੋਏਗਾ, ਤਾਂ ਕਿ ਜਿੱਥੇ ਕਿਤੇ ਕੋਈ ਦੁਨੀਆ ਭਰ ਵਿੱਚ ਲੋੜਵੰਦ ਹੋਏ, ਉਹ ਧਿਆਨ ਕਰੇ ਤਾਂ ਇੱਕੋ ਹੀ ਦਾ ਕਿ ਕੋਈ ਖਾਲਸਾ ਰੱਬ ਕਰੇ ਪਹੁੰਚ ਜਾਏ ਤੇ ਸ਼ਾਇਦ ਮੈਨੂੰ ਬਚਾ ਲਏ, ਵਰਨਾ ਮੈਂ ਇਸ ਭੀੜ ਵਿੱਚ, ਬਘਿਆੜਾਂ ਦੀ ਭੀੜ ਵਿੱਚ ਹਾਂ, ਜਿੱਥੇ ਬਚ ਨਹੀਂ ਸਕਣਾ। ਪਰ ਅਫਸੋਸ ਹਾਲਤ ਇਹ ਹੈ ਕਿ ਅਸੀਂ ਪੁੱਤਰ ਮੋਹ ਵਿੱਚ ਅੰਨ੍ਹੇ ਹੋ ਗਏ ਹਾਂ, ਇਸ ਕਦਰ ਅੰਨ੍ਹੇ ਕਿ ਅਸੀਂ ਅੱਜ ਮਾਵਾਂ ਨੂੰ ਜਿੱਥੇ ਕਿ ਪਿੰਡਾਂ ਵਿੱਚ ਟੈਸਟੋਸਟੇਰੋਨ ਦੀਆਂ ਗੋਲੀਆਂ ਖਵਾਉਣ ਲੱਗ ਗਏ ਹਾਂ, ਜਿਹੜੀਆਂ ਕਿ ਮੇਲ ਸੈਕਸ ਹਾਰਮੋਨ ਹੈ, ਯਾਨੀ ਹਰ ਔਰਤ ਦੇ ਕੁੱਖੋਂ ਸਿਰਫ ਤੇ ਸਿਰਫ ਮੁੰਡਾ ਪੈਦਾ ਹੋਏ, ਇਸ ਲਾਲਚ ਖੁਣੋਂ ਅਸੀਂ ਜੋ ਗੋਲੀਆਂ ਖਵਾ ਰਹੇ ਹਾਂ, ਸਿਰਫ ਇਹੋ ਕੌਮ ਹੈ ਜਿੱਥੇ ਹੀਜੜੇ ਪੈਦਾ ਹੋਣੇ ਸ਼ੁਰੂ ਹੋ ਚੁੱਕੇ ਨੇ, ਨਾ ਮਰਦ ਨਾ ਔਰਤ। ਇਹੋ ਜਿਹੇ ਨਾਮਰਦਾਂ ਦੇ ਵਿੱਚ ਅਸੀਂ ਅੱਜ ਖੜ੍ਹੇ ਹਾਂ ਇਸ ਗੁਰੂ ਘਰ ਦੇ ਵਿੱਚ, ਉਸੇ ਗੁਰੂ ਦੇ ਅੱਗੇ ਜਿਸ ਨੇ ਸਰਬੰਸ ਵਾਰ ਕੇ ਕਿਹਾ ਸੀ, ਤੁਸੀਂ ਮੇਰੇ ਹਜ਼ਾਰਾਂ ਪੁੱਤਰਾਂ ਵਿੱਚੋਂ, ਕਿਉਂਕਿ ਮੈਂ ਆਪਣੇ ਪੁੱਤਰਾਂ ਦੇ ਗਿਆਂ ਦਾ ਅਫਸੋਸ ਨਹੀਂ ਮਨਾਉਂਦਾ। ਮੈਂ ਪੁੱਤਰ ਕਿਹੋ ਜਿਹੇ ਦੇ ਰਿਹਾ ਕਿ ਫਤਿਹ, ਜਿਹੜਾ ਹਮੇਸ਼ਾ ਫਤਿਹ ਪ੍ਰਾਪਤ ਕਰੇਗਾ, ਜਿਹੜਾ ਹਮੇਸ਼ਾ ਜਿੱਤਦਾ ਰਹੇਗਾ, ਜਿਹੜਾ ਜ਼ੋਰ ਵਾਲਾ ਜ਼ੋਰਾਵਰ ਹੋਏਗਾ, ਇਹੋ ਜਿਹਾ ਸ਼ੇਰ ਤਗੜੇ ਇਸ ਕੌਮ ਵਿੱਚ ਹੋਣਗੇ। ਪਰ ਅਸੀਂ ਸਭ ਕੁਝ ਭੁਲਾ ਦਿੱਤਾ ਹੈ, ਸਭ ਕੁਝ। ਅਸੀਂ ਸਿਰਫ ਤੇ ਸਿਰਫ ਆਪਣੇ ਤੱਕ ਸੀਮਤ ਹਾਂ। ਕਦੋਂ ਛੱਡਾਂਗੇ ਇਹ ਰਾਹ? ਕਦੋਂ ਛੱਡਾਂਗੇ? ਕਦੋਂ ਅਸੀਂ ਆਪਣੇ ਆਪ ਤੋਂ ਬਾਹਰ ਨਿਕਲ ਕੇ ਕਦੇ ਤਾਂ ਪੰਥ ਦੇ ਵਾਸਤੇ ਜਾਨ ਵਾਰਨ ਲਈ ਤਿਆਰ ਹੋਵਾਂਗੇ? ਵਰਨਾ ਯਾਦ ਰੱਖਿਓ, ਕਿਸ ਪਿੰਡ ਵਿੱਚ ਕੌਣ ਜੰਮਿਆ, ਕੌਣ ਖਤਮ ਹੋਇਆ, ਕਿਸ ਦੇ ਪੋਤਰੇ, ਕਿਸ ਦੇ ਪੜਪੋਤਰੇ ਨੇ, ਕਿਸੇ ਨੇ ਕੁਝ ਯਾਦ ਨਹੀਂ ਰੱਖਣਾ। ਉਹੀ ਯਾਦ ਰਹੇਗਾ ਜਿਹੜਾ ਕਿਸੇ ਦੇ ਵਾਸਤੇ ਜਾਨ ਵਾਰ ਗਿਆ।
ਸਿਰਫ ਇੱਥੇ ਨਹੀਂ, ਅਸੀਂ ਹੋਰ ਵੀ ਇੱਕ ਚੀਜ਼ ਸ਼ੁਰੂ ਕਰ ਦਿੱਤੀ ਹੈ ਕਿ ਜਿਸ ਦੇ ਕੁੱਖੋਂ ਕੁੜੀਆਂ ਜੰਮਦੀਆਂ ਹੋਣ, ਉਹਨਾਂ ਔਰਤਾਂ ਨੂੰ ਬਾਹਰ ਕਰ ਦਿੰਦੇ ਹਾਂ ਕਿ ਨਵੀਂ ਔਰਤ ਵਿਆਹ ਲਿਆਵਾਂਗੇ, ਕਿਉਂਕਿ ਇਹ ਔਰਤ ਸਿਰਫ ਤੇ ਸਿਰਫ ਕੁੜੀਆਂ ਜੰਮਦੀ ਹੈ। ਸ਼ਾਇਦ ਤੁਹਾਨੂੰ ਨਾ ਅੰਦਾਜ਼ਾ ਹੋਏ, ਬਤੌਰ ਡਾਕਟਰ ਦੱਸ ਦਿੰਨੀ ਹਾਂ ਕਿ ਮਰਦ ਦੇ ਜਿਸਮ ਵਿੱਚ ਇੱਕ X ਤੇ ਇੱਕ Y chromosome ਹੁੰਦਾ ਏ ਤੇ ਔਰਤ ਦੇ ਜਿਸਮ ਵਿੱਚ ਸਿਰਫ ਤੇ ਸਿਰਫ ਦੋ X chromosome. ਯਾਨੀ ਸਪਸ਼ਟ ਹੈ ਕਿ ਮਰਦ ਦੇ ਕੋਲ ਹੀ ਸਿਰਫ ਪੂਰੀ ਜ਼ਿੰਮੇਵਾਰੀ ਦਿੱਤੀ ਹੈ ਕੁਦਰਤ ਨੇ ਕਿ ਜੇ ਮੁੰਡਾ ਪੈਦਾ ਹੋਣਾ ਹੈ ਤਾਂ Y chromosome ਹੋਏਗਾ ਤਾਂ ਹੀ ਪੈਦਾ ਹੋਣਾ ਹੈ, ਔਰਤ ਦੇ ਜਿਸਮ ਵਿੱਚ Y chromosome ਨਹੀਂ ਹੁੰਦਾ। ਇਹ ਜ਼ਿੰਮੇਵਾਰੀ 100% ਕੁਦਰਤ ਨੇ ਸਿਰਫ ਤੇ ਸਿਰਫ ਮਰਦ ਉੱਤੇ ਰੱਖੀ ਹੈ ਕਿ ਉਸ ਘਰ ਵਿੱਚ ਪੁੱਤਰ ਜੰਮਣਾ ਜਾਂ ਧੀ, ਤੇ ਅਸੀਂ ਔਰਤਾਂ ਬਾਹਰ ਕੱਢ ਦਿੰਨੇ ਆਂ ਕਿ ਇਹ ਧੀਆਂ ਜੰਮ ਰਹੀ ਹੈ, ਜਦ ਕਿ ਕਸੂਰਵਾਰ ਕੋਈ ਹੋਰ ਤੇ ਅਸੀਂ ਕਰਦੇ ਕਸੂਰ ਕਿਸੇ ਹੋਰ ਦਾ ਕੱਢ ਦਿੰਨੇ ਆਂ। ਸਿਰਫ ਇੱਥੇ ਵੀ ਬਸ ਨਹੀਂ ਕਰਦੇ, ਅਸੀਂ ਇਸ ਕੌਮ ਨੂੰ ਇੰਨੀ ਕੁ ਨਿਵਾਣ ਤੇ ਲੈ ਆਏ ਹਾਂ ਕਿ ਸਾਡੇ ਨੌਜਵਾਨ ਇਸ ਵੇਲੇ ਨਸ਼ਿਆਂ ਵਿੱਚ ਗੜੁੱਚ ਹੋ ਕੇ, ਜੋ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ, ਨਾ ਮਾਵਾਂ ਛੱਡ ਰਹੇ ਨੇ, ਨਾ ਆਪਣੀਆਂ ਧੀਆਂ ਛੱਡ ਰਹੇ ਨੇ, ਇਸ ਵੇਲੇ ਨਾ ਭੈਣਾਂ ਛੱਡ ਰਹੇ ਨੇ। 41% ਕੋਈ ਛੋਟੀ ਗਿਣਤੀ ਨਹੀਂ ਹੁੰਦੀ। WHO ਨੇ ਕਹਿ ਦਿੱਤਾ ਏ, 41% ਇਸ ਕੌਮ ਦੀਆਂ ਬੱਚੀਆਂ ਨੇ ਜੋ ਆਪੋ ਆਪਣੇ ਘਰਾਂ ਵਿੱਚ ਚਾਚੇ, ਤਾਇਆਂ, ਭਰਾਵਾਂ ਜਾਂ ਸਕੇ ਪਿਓਆਂ ਦੇ ਹੱਥੋਂ ਸਰੀਰਕ ਸ਼ੋਸ਼ਣ ਸਹਿ ਰਹੀਆਂ ਨੇ। ਅਸੀਂ ਯਾਨੀ ਆਪਣੀਆਂ ਧੀਆਂ ਵਲਗਣਾਂ ਦੇ ਅੰਦਰ ਘਰਾਂ ਵਿੱਚ ਵੀ ਸੁਰੱਖਿਅਤ ਨਹੀਂ ਛੱਡਦੇ ਤੇ 5000 ਔਰਤਾਂ ਸਿਰਫ ਦਾਜ ਦੀ ਖਾਤਰ ਸਾੜਦੇ ਜਾ ਰਹੇ ਹਾਂ। ਕੋਈ ਕਸਰ ਤਾਂ ਨਹੀਂ ਛੱਡੀ ਅਸੀਂ ਇਸ ਕੌਮ ਨੂੰ ਖਤਮ ਕਰਨ ਲਈ। ਚੀਕਦਿਆਂ ਪਿੱਟਦਿਆਂ ਕਿਸੇ ਹੋਰ ਨੇ ਸਾਨੂੰ ਮਾਰਿਆ ਤੇ ਇਹ ਨਸਲ ਕੁਸ਼ੀ ਜੋ ਅਸੀਂ ਆਪ ਕਰਦੇ ਪਏ ਹਾਂ, ਇਸ ਬਾਰੇ ਕੀ ਬ੍ਰਿਟੇਨ ਨੇ ਆ ਕੇ ਕਹਿਣਾ ਕਿ ਜਾਗੋ ਸਿੱਖੋ, ਤੁਹਾਨੂੰ ਆਪਣਿਆਂ ਨੇ ਹੀ ਮਾਰ ਦੇਣਾ, ਬਾਹਰਲਾ ਨਹੀਂ ਕੋਈ ਤੁਹਾਡੇ ਤੇ ਵਾਰ ਕਰ ਸਕਦਾ। ਖਤਮ ਹੋਵੋਗੇ ਤਾਂ ਤੁਸੀਂ ਆਪਣੇ ਅੰਦਰੋਂ ਖਤਮ ਹੋਵੋਗੇ। ਨਸ਼ਿਆਂ ਦੇ ਕਾਰਨ ਨਪੁੰਸਕ ਹੋ ਰਹੇ ਨੌਜਵਾਨ ਸਾਡੇ ਸਭ ਦੇ ਸਾਹਮਣੇ ਨੇ, ਜਿੱਥੇ ਸਪਰਮ ਕਾਊਂਟ ਪਹਿਲਾਂ 60 ਮਿਲੀਅਨ ਹੁੰਦਾ ਸੀ, ਹੁਣ ਸਿਰਫ 15 ਮਿਲੀਅਨ ਰਹਿ ਗਿਆ ਹੈ। ਹੈ ਨਾ ਕਮਾਲ ਦੀ ਅਸੀਂ ਮੋੜ ਤੇ ਲਿਆ ਕੇ ਖੜ੍ਹਾ ਕੀਤਾ। ਇੱਕ ਪਾਸੇ ਸਰਬੰਸ ਵਾਰਨ ਵਾਲਾ ਉਹ ਗੁਰੂ ਜਿਸ ਨੇ ਕਿਹਾ ਕਿ ਸਭ ਤਿਆਗਿਆ ਮੇਰੇ ਆਉਣ ਵਾਲੇ ਪੁੱਤਰਾਂ ਧੀਆਂ ਲਈ, ਤੇ ਅਸੀਂ ਕਿੱਥੇ ਲਿਆ ਕੇ ਖੜ੍ਹਾ ਕੀਤਾ ਇਸ ਕੌਮ ਨੂੰ, ਜਿੱਥੇ ਕੁੱਖਾਂ ਖਤਮ ਕਰ ਕਰਕੇ, ਵਾਰ-ਵਾਰ ਧੀਆਂ ਡੇਗ ਡੇਗ ਕੇ ਅਸੀਂ ਆਪਣੇ ਨਪੁੰਸਕ ਬਣਾਉਣ ਵਿੱਚ, ਇਹ ਕੁੱਖਾਂ ਬੰਜਰ ਬਣਾਉਣ ਵਿੱਚ ਵੀ ਪਹਿਲੇ ਨੰਬਰ ਤੇ ਆ ਰਹੇ ਹਾਂ। ਬੰਜਰ ਕੁੱਖਾਂ, ਨਪੁੰਸਕ ਨੌਜਵਾਨ ਤੇ ਪੈਦਾ ਹੋ ਰਹੇ ਹੀਜੜੇ।
ਲਾਹਨਤ ਜੇ ਇਹੋ ਜਿਹੀ ਕੌਮ ਤੇ, ਜੇ ਅਸੀਂ ਅਜੇ ਵੀ ਫਖਰ ਨਾਲ ਸਿਰ ਉੱਚਾ ਕਰਕੇ ਇਸ ਗੁਰੂ ਸਾਹਿਬ ਅੱਗੇ ਖੜ੍ਹੇ ਹਾਂ, ਮੱਥੇ ਟੇਕਦੇ ਹਾਂ, ਰਗੜਦੇ ਹਾਂ, ਉਹ ਸਾਡੀਆਂ ਮੰਗਾਂ ਪੂਰੀਆਂ ਕਰਦੇ, ਜਿੱਥੇ ਜਾਏ ਖਸਮਾਂ ਨੂੰ ਖਾਏ, ਸਾਨੂੰ ਕੁਝ ਲੈਣਾ ਨਹੀਂ ਇਸ ਕੌਮ ਦੇ ਨਾਲ। ਇਹੋ ਜਿਹੀ ਕੌਮ ਵਾਸਤੇ ਕਿ ਮਾਂ ਗੁਜਰੀ ਉਹ ਦੁਬਾਰਾ ਆਵੇ ਤੇ ਮਾਰੇ ਬੈਂਤ ਉਠਾ ਕੇ ਕਿ ਤੁਹਾਡੇ ਲਈ ਮੈਂ ਵਾਰਿਆ ਸੀ, ਕਿ ਦੁਬਾਰਾ ਅਸੀਂ ਉਡੀਕਦੇ ਹਾਂ ਮਾਈ ਭਾਗੋ ਨੂੰ ਕਿ ਚਮੜੀ ਉਧੇੜੇ ਸਾਡੀ ਜਗਾਏ, ਕਿ ਫਿਰ ਉਡੀਕਦੇ ਹਾਂ ਨਿੱਕੇ ਬਾਲ ਆਉਣਗੇ, ਫਿਰ ਚਿਣੇ ਜਾਣਗੇ, ਫਿਰ ਹੀ ਅਸੀਂ ਸਮਝਾਂਗੇ ਕਿ ਸਾਡੀ ਕੌਮ ਤੇ ਕੋਈ ਖਤਰਾ ਮੰਡਰਾ ਰਿਹਾ ਏ। ਆਖਰ ਕਦੋਂ ਉੱਠਣਾ ਏ? ਕਦੋਂ ਅਸੀਂ ਫਿਰ ਨਾ ਕਰਾਂਗੇ ਸਾਰੀਆਂ ਚੀਜ਼ਾਂ ਨੂੰ ਕਿ ਅਸੀਂ ਨਸ਼ਿਆਂ ਨੂੰ ਵੇਚਣ ਵਾਲਿਆਂ ਨੂੰ ਖਦੇੜ ਦੇਣਾ ਇਸ ਧਰਤੀ ਤੋਂ, ਕਿਉਂਕਿ ਉਹਨੇ ਸਾਡੀ ਗੁਰੂ ਦੀ ਰੂਹ ਦੇ ਉੱਤੇ ਪੈਰ ਧਰਿਆ। ਖਦੇੜ ਦੇਣੀ ਹੈ ਇਹ ਸੋਚ ਕਿ ਸਿਰਫ ਮੁੰਡਾ ਚਾਹੀਦਾ, ਸਿਰਫ ਮੁੰਡਿਆਂ ਨਾਲ ਕੌਮ ਨਹੀਂ ਚੱਲਦੀ। ਜਦ ਤੱਕ ਕੁੱਖਾਂ ਨਹੀਂ ਹੋਣਗੀਆਂ, ਇਹ ਸਲਾਮਤ ਕੌਮ ਨਹੀਂ ਰਹਿ ਸਕਦੀ। ਕਿਉਂ ਨਹੀਂ ਅਸੀਂ ਇੱਥੇ ਖੜ੍ਹੇ ਇਹ ਸਹੁੰ ਖਾ ਕੇ ਜਾਂਦੇ ਕਿ ਜਿਵੇਂ ਸਰਬੰਸ ਵਾਰਿਆ ਸੀ, ਅੱਜ ਅਸੀਂ ਸਹੁੰ ਖਾਂਦੇ ਹਾਂ ਕਿ ਹਰ ਘਰ, ਹਰ ਘਰ ਦੇ ਵਿੱਚ ਇੱਕ ਧੀ ਘੱਟੋ ਘੱਟ ਜ਼ਰੂਰ ਜੰਮੇਗੀ, ਤਾਂ ਕਿ ਇਹ ਕੌਮ ਅਗਾਂਹ ਤੁਰਦੀ ਰਵੇ, ਇੱਥੇ ਸ਼ੇਰ ਜੰਮਦੇ ਰਹਿਣ। ਜੇ ਨਹੀਂ ਤਾਂ ਯਕੀਨਨ ਅਗਲੀ ਪੁਸ਼ਤ ਤੱਕ ਵਿਸ਼ਵ ਪੱਧਰ ਤੇ ਖਾਲਸਾ ਜਿਸ ਨੂੰ ਕਿਹਾ ਜਾਂਦਾ ਸੀ, ਉਸ ਕੌਮ ਨੂੰ ਕਿਹਾ ਜਾਏਗਾ, ਨਪੁੰਸਕਾਂ ਦੀ ਕੌਮ ਤੁਰੀ ਆਉਂਦੀ ਜੇ। ਇਹ ਸੁਣਨਾ ਚਾਹੁੰਦੇ ਹਾਂ ਕਿ ਸਾਡੇ ਹੀਜੜਿਆਂ ਦੀ ਕੌਮ ਤੁਰੀ ਆਉਂਦੀ ਏ, ਕਿ ਖਾਲਸਾ ਜਿਸ ਨੂੰ ਕਿਹਾ ਗਿਆ ਸੀ ਇਹ ਸਲਾਮਤ ਰਹਿਣ ਵਾਲਾ ਹੈ, ਕਦੇ ਖਤਮ ਨਹੀਂ ਹੋਣਾ, ਉਹਦੇ ਨਾਲ ਅਸੀਂ ਸਹਿਮਤ ਹੋਣਾ ਚਾਹੁੰਦੇ ਹਾਂ। ਜੇ ਤੁਸੀਂ ਅੱਜ ਰਤਾ ਮਾਸਾ ਦਿਲ ਵਲੂੰਧਰਿਆ ਗਿਆ ਹੋਵੇ ਕਿ ਅਸੀਂ ਜਿਸ ਨਿਵਾਣ ਦੀ ਹੱਦ ਛੂਹ ਚੁੱਕੇ ਹਾਂ, ਅੱਜ ਸ਼ਰਮ ਨਾਲ ਸਿਰ ਉਤਾਂਹ ਨਹੀਂ ਚੁੱਕ ਸਕਦੇ ਉਸ ਸਤਿਗੁਰੂ ਦੇ ਅੱਗੇ, ਜਿਨ੍ਹਾਂ ਨੇ ਸਾਡੇ ਅੱਜ ਲਈ ਸਭ ਕੁਝ ਵਾਰਿਆ ਹੈ, ਤਾਂ ਇੱਕ ਗੱਜ ਕੇ ਜੈਕਾਰਾ ਚਾਹੀਦਾ ਜੇ। ਪਹਿਲਾਂ ਇੱਕ ਸਹੁੰ ਖਾਇਓ ਇਸ ਗੁਰੂ ਸਾਹਿਬ ਦੇ ਨਾਲ ਕਿ ਸਾਡੀ ਹਰ ਘਰ ਦੇ ਵਿੱਚ ਸਹੁੰ ਹੈ ਕਿ ਇੱਕ ਧੀ ਜ਼ਰੂਰ ਜੰਮਾਂਗੇ, ਤਾਂ ਜੋ ਉਹਦੇ ਕੁੱਖੋਂ ਸ਼ੇਰ ਪੈਦਾ ਹੁੰਦੇ ਰਹਿਣ। ਜਿਵੇਂ ਸਾਨੂੰ ਗੁਰੂ ਸਾਹਿਬ ਨੇ ਸਿੱਖਿਆ ਦਿੱਤੀ ਸੀ, ਉਹਦੀ ਸਿੱਖਿਆ ਤੇ ਚੱਲਣ ਲਈ ਤਿਆਰ ਬਰ ਤਿਆਰ ਹਾਂ। ਇਸ ਧਰਤੀ ਤੇ, ਇਸ ਇਲਾਕੇ ਵਿੱਚ ਕੋਈ ਵੀ ਘਰ ਨਹੀਂ ਹੋਏਗਾ ਜਿੱਥੇ ਧੀ ਨੂੰ ਕੁੱਖ ਵਿੱਚ ਮਾਰਿਆ ਜਾਏਗਾ। ਜੇ ਗੱਜ ਕੇ ਜੈਕਾਰਾ ਬੋਲੋਗੇ ਤਾਂ ਮੈਂ ਸਮਝਾਂਗੀ ਕਿ ਤੁਸੀਂ ਗੁਰੂ ਸਾਹਿਬ ਨਾਲ ਟੁੱਟੀ ਗੰਢੀ ਅੱਜ ਵਾਕਈ ਕਰ ਦਿੱਤੀ ਹੈ, ਵਰਨਾ ਇੱਥੇ ਆਉਣਾ ਬਿਲਕੁਲ ਫਜ਼ੂਲ ਹੈ, ਕਿਉਂਕਿ ਅਸੀਂ ਸਿਰਫ ਲੰਗਰ ਛਕਣ ਆਏ ਹਾਂ ਤੇ ਅਜਿਹੀ ਮੌਤ ਮਰਨ ਨੂੰ ਤਿਆਰ ਹਾਂ ਜਿੱਥੇ ਕਦੇ ਅਗਲਿਆਂ ਨੂੰ ਪਤਾ ਵੀ ਨਹੀਂ ਹੋਣਾ ਇਹ ਪੈਦਾ ਵੀ ਹੋਏ ਸੀ ਕਿ ਨਹੀਂ। ਇੱਕ ਗੱਜ ਕੇ ਜੈਕਾਰਾ ਕਿ ਅਸੀਂ ਧੀਆਂ ਕੁੱਖ ਵਿੱਚ ਨਹੀਂ ਮਾਰਨੀਆਂ। ਬੋਲੇ ਸੋ ਨਿਹਾਲ।